15 ਬੈਚ ਦੇ ਆਈਏਐਸ ਨਵ ਨਿਯੁਕਤ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਗੁਰਦਾਸਪੁਰ ਵਿਖੇ ਰਸਮੀ ਤੌਰ ਤੇ ਸੰਭਾਲਿਆ ਡਿਪਟੀ ਕਮਿਸ਼ਨਰ ਦਾ ਅਹੁਦਾ। ਵਿਸ਼ੇਸ਼ ਰੰਗਲ ਦਾ ਪੰਜਾਬ ਸਰਕਾਰ ਨੇ ਮੋਗਾ ਵਿਖੇ ਕੀਤਾ ਤਬਾਦਲਾ। ਨਵ ਨਿਯੁਕਤ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਕਿਹਾ, ਅਮਨ ਅਮਾਨ ਨਾਲ ਕਰਵਾਇਆ ਜਾਵੇਗਾ ਡੇਰਾ ਬਾਬਾ ਨਾਨਕ ਦਾ ਜ਼ਿਮਨੀ ਚੁਣਾਵ।
गार्ड बाजू। गार्ड आपके निरीक्षण के लिए हाजिर है श्रीमान। गार्ड बगल थक। गार्ड विसर्जन।
ਆਜੋ, ਆਜੋ ਪਿੱਛੇ। ਆਜੋ ਪਿੱਛੇ, ਪਿੱਛੇ।
2 ਮਿੰਟ ਹੈ।
ਬੱਚੇ ਬੈਠ ਜਾਣ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਦਾ ਤੇ ਮਾਨਯੋਗ ਮੁੱਖ ਸਕੱਤਰ ਜੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਤੌਰ ਜ਼ਿਲ੍ਹਾ ਮੈਜਿਸਟ੍ਰੇਟ ਜ਼ਿੰਮੇਵਾਰੀ ਦਿੱਤੀ ਹੈ। ਤੇ ਕਿਉਂ ਜੋ ਕਿ ਮੈਂ ਇੱਥੇ ਪਹਿਲਾਂ ਵੀ 2005 'ਚ ਕੰਮ ਕਰ ਚੁੱਕਿਆ ਹਾਂ as a district transport officer, ਤਾਂ ਥੋੜ੍ਹਾ ਬਹੁਤ ਮੈਨੂੰ ਇਸ ਏਰੀਏ ਬਾਰੇ ਕਾਫੀ ਜਾਣਕਾਰੀ ਹੈਗੀ ਹੈ। ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਜੋ ਸਰਕਾਰ ਦਾ ਮਕਸਦ ਹੈਗਾ ਕਿ ਇੱਥੇ ਜਿਹੜੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੈ, ਬਾਈ ਇਲੈਕਸ਼ਨ ਹੈ, ਉਹਨੂੰ ਸਹੀ ਢੰਗ ਨਾਲ ਕਰਾਈ ਜਾਵੇ। ਇਲੈਕਸ਼ਨ ਦੇ ਜੋ ਨਿਯਮਸ ਨੇ ਉਹਨਾਂ ਨੂੰ ਪ੍ਰੋਪਰ ਫੋਲੋ ਕਰਦੇ ਹੋਏ ਸਹੀ ਤਰ੍ਹਾਂ ਇਲੈਕਸ਼ਨ ਹੋਵੇ ਤੇ ਬਾਕੀ ਜੋ ਵੀ ਲੋਕ ਹਿੱਤ ਦੇ ਇੱਥੇ ਕੰਮ ਹੋਣਗੇ ਜਾਂ ਚੱਲ ਰਹੇ ਨੇ ਜਾਂ ਕਰਵਾਏ ਜਾਣਗੇ, ਉਹਨਾਂ ਤੇ ਮੇਰਾ ਫੋਕਸ ਹੋਏਗਾ। ਤੇ ਇਹਦੇ ਨਾਲ ਹੀ ਜਿਹੜੇ ਆਮ ਲੋਕਾਂ ਦੇ ਕੋਈ ਵੀ ਸਮੱਸਿਆਵਾਂ ਨੇ ਜਾਂ ਉਹਨਾਂ ਨੂੰ ਕੰਮਕਾਰ 'ਚ ਕੋਈ ਕਿਸੇ ਵੀ ਦਫ਼ਤਰਾਂ 'ਚ ਕੋਈ ਪਰੇਸ਼ਾਨੀ ਆਉਂਦੀ ਹੈ, ਤਾਂ ਮੇਰੀ ਉਹਦੇ ਵਿੱਚ ਕੋਸ਼ਿਸ਼ ਰਹੇਗੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਮੈਕਸੀਮਮ ਰਿਲੀਫ ਦਿੱਤਾ ਜਾਵੇ।
ਸਰ, ਤੁਹਾਡਾ ਕਿਹੜਾ ਬੈਚ ਹੈਗਾ ਵਾ? ਤੁਸੀਂ
ਮੇਰਾ 2015 ਬੈਚ ਹੈ ਆਈਏਐਸ ਦੇ ਵਿੱਚ। ਪਹਿਲਾਂ ਮੈਂ 2001 ਮੇਰਾ ਪੀਸੀਐਸ ਦਾ ਬੈਚ ਸੀ। ਮੈਂ 2020 ਚ ਪ੍ਰਮੋਟ ਹੋ ਕੇ ਆਈਏਐਸ 'ਚ ਮੇਰੀ ਐਲੀਵੇਸ਼ਨ ਹੋਈ ਤੇ ਇਸ ਤੋਂ ਪਹਿਲਾਂ ਮੈਂ ਡਾਇਰੈਕਟਰ ਲੋਕਲ ਬੋਡੀ ਦਾ ਚਾਰਜ ਸੀ ਤੇ ਉਸ ਤੋਂ ਪਹਿਲਾਂ ਮੈਂ ਇੰਡਸਟਰੀ ਡਿਪਾਰਟਮੈਂਟ 'ਚ ਇਨਵੈਸਟਮੈਂਟ ਪੰਜਾਬ 'ਚ ਸੀਗਾ ਤੇ 4 ਸਾਲ ਮੈਂਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ 'ਚ ਵੀ ਡੈਪੂਟੇਸ਼ਨ 'ਤੇ ਲਗਾਏ ਨੇ। ਤੇ ਇਸ ਤੋਂ ਪਹਿਲਾਂ ਮੈਂ ਬਹੁਤ ਦੇਰ ਪਹਿਲਾਂ ਬਠਿੰਡਾ ਦੇ ਵਿੱਚ ਵੀ ਕਮਿਸ਼ਨਰ ਤੇ ਸੀਏਬੀਡੀ ਰਹਿ ਚੁੱਕਿਆ, ਏਡੀਸੀ ਮੁਕਤਸਰ ਵੀ ਰਿਹਾ ਮੈਂ, ਕਮਿਸ਼ਨਰ ਮੋਹਾਲੀ ਵੀ ਤੇ ਏਡੀਸੀ ਰੋਪੜ ਵੀ ਰਹਿ ਚੁੱਕਿਆ ਹਾਂ। ਤੇ ਮੇਰੀ ਕੋਸ਼ਿਸ਼ ਰਹੇਗੀ ਜਿਹੜੀ ਸਾਡੀ ਇੱਥੇ ਆਫਿਸਰ ਸਾਹਿਬਾਨ ਦੀ ਟੀਮ ਹੈ, ਸਾਰੇ ਏਡੀਸੀ, ਰੈਵਨਿਊ ਦੇ ਆਫਿਸਰ ਨੇ, ਐਸਡੀਐਮ ਨੇ, ਸਾਰੇ ਨਾਲ ਇੱਕ ਐਜ਼ ਏ ਟੀਮ ਵਰਕ ਕੰਮ ਕਰੀਏ ਤੇ ਪੁਲਿਸ ਪ੍ਰਸ਼ਾਸਨ ਨਾਲ, ਸਾਰੇ ਪੁਲਿਸ ਆਫਿਸਰ ਨਾਲ ਵੀ, ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਵੀ ਸਾਰੀ ਜੇ ਕੋਈ ਦਿੱਕਤਾਂ ਨੇ, ਉਹਨੂੰ ਵੀ ਹੱਲ ਕੀਤਾ ਜਾਵੇਗਾ ਤੇ ਸਾਰੇ ਆਫਿਸਰਸ ਨਾਲ ਇੱਕ ਟੀਮ ਵਰਕ ਕਰਦੇ ਹੋਏ ਵਧੀਆ ਕੋਸ਼ਿਸ਼ ਕੀਤੀ ਜਾਵੇਗੀ ਇੱਕ ਵਧੀਆ ਪ੍ਰਸ਼ਾਸਨ ਲੋਕਾਂ ਨੂੰ ਦਿੱਤਾ ਜਾਵੇ।
ਸਰ, ਇਹ ਬਾਰਡਰ ਏਰੀਆ, ਇਹਦੇ ਵਿੱਚ ਚੁਣੌਤੀਆਂ ਕਾਫੀ ਆਉਂਦੀਆਂ, ਖਾਸ ਤੌਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਪਾਕਿਸਤਾਨ ਦੇ ਬਾਰਡਰ ਨਾਲ ਸਾਡਾ ਲੱਗਦਾ, ਉਹਨਾਂ ਵਿੱਚ ਕੀ ਕਹਿਣਾ ਚਾਹੋਗੇ?
ਕੀ ਕੀ ਚੈਲੰਜ ਹੈਗੇ?
ਬੇਨਤੀ ਹੈ, ਦੇਖੋ, ਇਹ ਬੜਾ ਪ੍ਰੀਮੈਚੁਰ ਹੈ ਮੇਰੇ ਲਈ ਇਹ ਸਵਾਲ ਦਾ ਜਵਾਬ ਦੇਣਾ। ਮੈਂ ਕਹਿ ਚੁੱਕਿਆ ਕਿ ਜੋ ਵੀ ਇਸ਼ੂਸ ਹੋਣਗੇ, ਉਹਨੂੰ ਪਹਿਲ ਦੇ ਆਧਾਰ 'ਤੇ ਉਹਨੂੰ ਸਮਝਣਾ ਪਹਿਲਾਂ ਜ਼ਰੂਰੀ ਹੁੰਦਾ, ਇਸ਼ੂਸ ਕੀ ਨੇ। ਬਿਨਾਂ ਸਮਝੇ ਉਸ 'ਤੇ ਕੋਈ ਵੀ ਕਮੈਂਟ ਕਰਨਾ ਠੀਕ ਨਹੀਂ ਹੁੰਦਾ। ਇਹ ਇੱਕ ਬੜਾ ਸੈਂਸਟਿਵ ਮੈਟਰ ਹੈ ਜੋ ਤੁਸੀਂ ਰੇਜ਼ ਕਰ ਰਹੇ ਹੋ। ਮੈਂ ਇਸ ਬਾਰੇ ਇਸ ਵਕਤ ਕੁਛ ਵੀ ਕਹਿਣਾ ਮੁਨਾਸਿਬ ਨਹੀਂ ਸਮਝਦਾ, ਬਟ ਜਿਵੇਂ ਹੀ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹਾਸਲ ਹੋਵੇਗੀ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਪੁਲਿਸ ਆਫਿਸਰਸ ਨਾਲ ਮੀਟਿੰਗ ਕਰਕੇ ਵੀ ਇਹਦੇ 'ਚ ਕੀ ਇਸ਼ੂਜ਼ ਨੇ, ਕਿਵੇਂ ਇਹਨੂੰ ਹੈਂਡਲ ਕੀਤਾ ਜਾ ਸਕਦਾ। ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਰਹੇਗੀ ਕਿ ਜੋ ਵੀ ਸਮੱਸਿਆ ਨੇ, ਇਹਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। Thank you, ਜੈ ਹਿੰਦ।